ਪੁਲਿਸ ਨੇ ਜਿਹੜੀ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਇੱਕ ਮੁਹਿੰਮ ਚਲਾਈ ਹੈ ਉਹਦੇ ਵਿੱਚ ਜਿਹੜੀ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਇਨਵੈਸਟੀਗੇਸ਼ਨ ਡੀਐਸਪੀ ਨਵਾਸ਼ਾਹ ਐਸਐਚਓ ਔਰ ਤੇ ਸੀਏ ਇਨਚਾਰਜ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਇਹ ਤਿੰਨ ਦੋਸ਼ੀਆਂ ਨੇ 25 ਤਰੀਕ ਨੂੰ ਥਾਣਾ ਔਰ ਦੇ ਵਿੱਚ ਪਿੰਡ ਸਾਲੋਂ ਦੇ ਵਿੱਚ ਵੈਸਟਰਨ ਯੂਨੀਅਨ ਸ਼ਾਪ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ ਉੱਥੇ ਇਹਨਾਂ ਨੇ ਫਾਇਰਿੰਗ ਵੀ ਕੀਤੀ ਸਾਨੂੰ ਚਾਰ ਖੋਲ ਵੀ ਮੌਕੇ ਤੋਂ ਮਿਲੇ ਸੀਗੇ ਉਸ ਤੋਂ ਬਾਅਦ ਅਸੀਂ ਐਫਆਈਆਰ ਨੰਬਰ 46 ਥਾਣਾ ਔਰ ਦਰਾਨੇ ਤਫਤੀਸ਼ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਨਾਮ ਹੈਗੇ ਨੇ ਗਗਨਪ੍ਰੀਤ ਸਿੰਘ ਉਰਫ ਗੱਜੂ ਨਵਜੋਤ ਸਿੰਘ ਉਰਫ ਮੋਨੂ ਧੀਰੇਜ ਕੁਮਾਰ ਉਰਫ ਚੇਤਨ ਇਹਨਾਂ ਤੋਂ ਸਾਨੂੰ ਇੱਕ ਪਿਸਤੌਲ 32 ਬੋਰ ਰਿਕਵਰ ਹੋਇਆ ਇੱਕ 에어 ਪਿਸਤੌਲ ਜਿਹੜੀ ਹੈਗੀ ਉਹ ਰਿਕਵਰ ਹੋਈ ਹੈ ਤੇ ਦੋ ਮੋਟਰਸਾਈਕਲ ਰਿਕਵਰ ਹੋਏ ਹੈ ਇੱਕ ਸਪਲੈਂਡਰ ਮੋਟਰਸਾਈਕਲ ਜਿਹੜਾ ਕਿ ਰੇਖੀ ਚ ਵਰਤਿਆ ਗਿਆ ਸੀ ਇੱਕ TVS ਮੋਟਰਸਾਈਕਲ ਜਿਹੜਾ ਇਹ ਸਵਾਰਦਾਨ ਨੂੰ ਅੰਜਾਮ ਕਰਨ ਲਈ ਵਰਤਿਆ ਗਿਆ ਸੀ ਹੁਣ ਕਿੰਨੇ ਲੋਕ ਸੀ ਇੱਥੇ ਟੋਟਲ 5 ਲੋਕ ਸੀਗੇ ਜੀ ਤਿੰਨ ਮੌਕਾ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਦੋ ਨੇ ਰੇਕੀ ਕੀਤੀ ਸੀ ਫਾਇਰ ਕਿੰਨੇ ਕੀਤੀ ਸੀ ਉਥੇ ਜੀ ਇਹਨਾਂ ਨੇ 4 ਫਾਇਰ ਕੀਤੇ ਹੈਗੇ ਤੇ 4 ਇਹ ਕੋਲ ਵੀ ਸਾਨੂੰ ਬਰਾਮਦ ਹੋ ਗਏ ਭਾਈ ਜੀ 1st ਟਾਈਮ ਕੀਤਾ ਕ੍ਰਾਈਮ ਸਿਰ ਇਹਨਾਂ ਦੇ ਜੀ ਹਜੇ ਤੱਕ ਵੀ ਕੋਈ ਪੁਰਾਣਾ ਪੱਚਾ ਸਾਡੇ ਧਿਆਨ ਚ ਨਹੀਂ ਆਇਆ ਹੈਗਾ ਬਟ ਇਹ ਅਸੀਂ ਹੁਣ ਰਿਮਾਂਡ ਲੈ ਲਿਆ ਇਹਨਾਂ ਤੋਂ ਪੁੱਛ ਕੇ ਕਰਾਂਗੇ ਕਿ ਇਹਨਾਂ ਨੇ ਕੋਈ ਪਹਿਲਾਂ ਵਾਰਦਾਤ ਕੀਤੀ ਹੈਗੀ ਜੀ ਉਹਦੇ ਇਹ ਜਿਹੜੇ ਹੈਗੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਹੈ ਗਗਨਪ੍ਰੀਤ ਇਹ ਪਹਿਲਾਂ ਤੋਂ ਹੀ ਉਹਦੇ ਟੱਚ ਸੀਗਾ ਤੇ ਇਹ ਸਾਨੂੰ ਲੱਗਦਾ ਹੈ ਕਿ ਜਿਹੜਾ ਉਹਦਾ ਵੀ ਉਹਦੇ ਚ ਹੱਥ ਹੋ ਸਕਦਾ ਹੈ ਇਸ ਨੂੰ ਜਿਹੜਾ ਸੰਦੀਪ ਕੁਮਾਰ ਹੈ ਉਹਦਾ ਐਂਗਲ ਯੂਸਡ ਹੈ ਕ੍ਰਿਸ਼ਨ ਲਈ ਰਵੇਗਾ ਜਾਂ ਇਦਾਂ ਇਹ ਉਹਦੇ ਟੱਚ ਸੀਗੇ ਜੀ ਅਸੀਂ ਜਦੋਂ ਪੁੱਛਗਿਛ ਕੀਤੀ ਹੈ ਉਹ ਬਿਲਕੁਲ ਉਹਦੇ ਟੱਚ ਸੀਗੇ ਤੇ ਵੈਪਨ ਵਗੈਰਾ ਵੀ ਹੋ ਸਕਦਾ ਉਹਨੇ ਪ੍ਰੋਵਾਈਡ ਕੀਤਾ ਹੋਵੇ ਇਹਨੂੰ ਅਸੀਂ ਕਲੀਅਰ ਕਰਾਂਗੇ ਤਫਤੀਸ਼ ਦੇ ਵਿੱਚ ਕਿ ਕੀ ਪਾਰਟ ਹੈ ਜੀ ਇਹਨਾਂ ਨੇ ਸਾਰੀ ਉਹ ਸੰਦੀਪ ਨੂੰ ਵੀ ਜਾਣੀ ਚਾਹੀਦੀ ਸਾਰੇ ਦੀ ਕਿਤੇ ਵਕੂਮਿਸ਼ ਨਹੀਂ ਬਿਲਕੁਲ ਜੀ ਬਿਲਕੁਲ ਉਹੀ ਸਾਰਾ ਤਫਤੀਸ਼ ਦਾ ਪਾਰਟ ਹੈ ਕਿ ਜਿਹੜਾ ਵੈਪਨ ਹੈ ਉਹ ਇਹਨਾਂ ਨੇ ਕਿੱਥੋਂ ਲਿਆਂਦਾ ਜੋ ਨਗਦੀ ਲੁੱਟਣੀ ਸੀ ਉਹ ਇਹਨਾਂ ਨੇ ਅੱਗੇ ਕਿੱਥੇ ਦੇਣੀ ਸੀ ਜਾਂ ਕਿਸੇ ਹੋਰ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹ ਸਾਰਾ ਅਸੀਂ ਤਫਤੀਸ਼ ਰਿਮਾਂਡ ਕਿੰਨੇ